ਜੀ ਦਾ ਲੁੱਕ ਲੱਗਾ ਹੋਇਆ ਵਾ। ਇਹਦੇ ਵਿੱਚ ਮੈਂ ਨਾਂ ਨਹੀਂ ਗੱਲ ਕਰਦੀ, ਮੈਂ ਕਾਲੀਆਂ ਦੀ ਕਾਲੀਆਂ ਨੇ ਸਕਰੀਨ ਬਾਦਲ ਸਾਹਿਬ ਨੇ ਕਾਂਗਰਸ ਪਾਰਟੀ ਕਾਂਗਰਸ ਪਾਰਟੀ ਬੀਬੀ ਅਰੁਣਾ ਚੌਧਰੀ ਬੀਬੀ ਅਰੁਣਾ ਚੌਧਰੀ, ਭਾਈ ਸਾਹਿਬ ਸਿੰਘ ਜੀ, ਸਾਹਿਬ ਸਿੰਘ ਜੀ।
ਜਿੰਦਾਬਾਦ, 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 ਜਿੰਦਾਬਾਦ।
ਮੈਂ ਫਿਰ ਦੁਬਾਰਾ ਬੇਨਤੀ ਕਰਨਾ,
ਮੈਂ ਤਾਂ ਤੁਹਾਡੇ ਪਾਣਾ।
ਮੌਜੂਦਾ ਐਮਐਲਏ ਬਾਬੂ ਸ਼ੋਕ ਜੀ, ਜ਼ੋਨ ਪ੍ਰਧਾਨ ਅਮਰਜੀਤ ਸਿੰਘ ਜੀ, ਝੰਡਾ ਸਾਹਿਬ, ਕੰਡਾ ਸਾਹਿਬ, ਸਰਦਾਰ ਸੁਖਪ੍ਰੀਤ ਸਿੰਘ ਜੀ, ਸਰਦਾਰ ਅਜੀਤ ਸਿੰਘ ਜੀ, ਸਰਦਾਰ ਰਜਿੰਦਰ ਸਿੰਘ ਜੀ, ਔਰ ਜਿਨ੍ਹਾਂ ਦੇ ਕਿਸੇ ਦੇ ਨਾਮ ਨਹੀਂ ਪਤਾ, ਉਹਨਾਂ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਅੱਜ ਦੀ ਜੋ ਰੈਲੀ, ਜੋ ਇਕੱਠ ਮੈਡਮ ਜੀ ਦੇ ਆਉਣ ਤੇ ਕਾਫੀ ਦੇਰ ਦਾ ਸੰਗਤਾਂ ਨੂੰ ਉਤਸ਼ਾਹ ਸੀ ਔਰ ਦਸ ਵਜੇ ਦਾ ਤਕਰੀਬਨ ਅਸੀਂ ਵੇਟ ਕਰ ਰਹੇ ਹਾਂ। ਰੁਝਾਵਿਆਂ ਕਰਕੇ ਲੇਟ ਪਹੁੰਚਣ ਤੇ ਸੋ ਜੋ ਅੱਜ ਦੀ ਇਹ ਸਭਾ ਬਣਾਈ ਗਈ ਹੈ, ਉਹ ਸਾਰਿਆਂ ਨੂੰ ਪਤਾ ਹੈ ਕਿ ਇਲੈਕਸ਼ਨ ਦਾ ਬਿਗਲ ਜੋ ਵੀ ਲੱਗ ਚੁੱਕਿਆ ਹੈ
ਹਾਂ, ਮੈਨੂੰ ਮਨ ਮਿਲਿਆ ਪਤਾ ਪਤਾ ਪਛਾਣਿਆ ਮੋਹਨ ਜੀ ਸਾਥੀ ਮੋਹਨ ਆਖੇ ਵਾਲੀ।
ਔਰ ਉਸ ਬਿਗਲ ਦਾ, ਉਸ ਇਲੈਕਸ਼ਨ ਦਾ
ਮੈਂ ਤੇਰੇ ਘਰ ਜਾਂਦੀ ਰਹੀ। ਉਹ ਆਖੇ ਜਦ ਮੋਹਨ ਲਾਲ ਮੇਰੀ ਕੁੜੀਆਂ ਦਾ ਮੈਂ ਜਾਂਦੀ ਰਹੀ, ਮਿਲ ਕੇ ਆਉਂਦੀ ਰਹੀ ਹਾਂ, ਘਰ ਜਾਂਦੀ ਰਹੀ ਹਾਂ ਤੁਹਾਡੇ।
ਜੋ ਸਿਹਰਾ ਹੈ,
ਆਜੋ ਆਜੋ, ਬਹਿ ਜਾਓ, ਬਹਿ ਜਾਓ। ਬੋਲਦੇ ਨਾ।
ਮੇਰਾ ਬੜਾ ਜੀ ਕਰਦਾ ਸੀ ਮਿਲ ਮੈਂ ਆਖਿਆ ਮੇਰੀ ਮੈਂ ਧੀ ਨੂੰ ਮਿਲਾ ਦੇ, ਮੇਰੀ ਧੀ ਜਾਓ।
ਔਰ ਸਾਰਿਆਂ ਨੂੰ ਪਤਾ ਹੈ ਕਿ ਜਿਸ ਤਰ੍ਹਾਂ ਮੈਂ ਪਹਿਲਾਂ ਹੀ ਬੁਲਾਇਆ ਕਿ ਇਲੈਕਸ਼ਨ ਦਾ ਬਿਗਲ ਜੋ ਲੱਗ ਚੁੱਕਿਆ ਹੈ ਔਰ ਉਸ ਦੇ ਵਿੱਚ ਅਸੀਂ ਲੋਕਾਂ ਨੇ, ਗਲਿਆਰੇ ਲੋਕਾਂ ਨੇ, ਪਿੰਡ ਦੀਆਂ ਸੰਗਤਾਂ ਨੇ ਇਹ ਫੈਸਲਾ ਕਰਨਾ ਹੈ ਕਿ ਇਹ ਆਪਣੀ ਬਹੁਤ ਗੱਲ ਕਰੀਏ ਹੁਣ ਸੁਖਜਿੰਦਰ ਸਿੰਘ ਰੰਧਾਵਾ ਸਾਹਿਬ ਦੀ, ਉਹ ਵੀ ਨਿਧੜਕ, ਜ਼ਿੰਮੇਵਾਰ, ਬੇਖੌਫ ਔਰ ਨਿਡਰ ਨੇਤਾ ਨੇ।
ਹੁਣ ਉਹ ਗੱਲ ਇਹ ਕਮਾਲੋਂ ਨਿਕਲ ਚੁੱਕਿਆ ਹੈ, ਉਹ ਡਿੱਗਦਾ ਕਿੱਥੇ ਹੈ ਪਰਮਾਤਮਾ ਨੂੰ ਪਤਾ।
ਇਸ ਤੋਂ ਬਾਅਦ ਚੱਲਣੀ ਹੈ।
ਆਜੋ, ਖੜੇ ਹੋ ਜਾਓ।
ਮੇਰੇ ਦੇ ਸਾਡੇ ਪਹਿਲੇ ਕਾਂਗਰਸ ਤੋਂ ਡਿਪਟੀ ਸੀ ਐਮ ਰਹਿ ਚੁੱਕੇ ਨੇ ਰੰਧਾਵਾ ਸਾਹਿਬ, ਜਿਹਨਾਂ ਨੂੰ ਦੁਬਾਰਾ ਆਪਾਂ ਲੋਕ ਸਭਾ ਦੇ ਵਿੱਚ ਭੇਜਣਾ ਬਚਾ ਕੇ।
ਆ ਗਏ, ਆ ਗਏ। ਮੈਂ ਹਾਂ।
ਮੇਰੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਪਾਰਟੀ ਕੋਈ ਮਾੜੀ ਨਹੀਂ ਹੁੰਦੀ, ਪਾਰਟੀ ਦੇ ਵਿੱਚ ਲੀਡਰ ਮਾੜੇ ਹੁੰਦੇ ਨੇ, ਭਾਵੇਂ ਪਾਰਟੀ ਬੀਜੇਪੀ ਦੀ ਹੋਵੇ, ਭਾਵੇਂ ਕਾਂਗਰਸ ਦੀ ਹੋਵੇ, ਭਾਵੇਂ ਅਕਾਲੀਆਂ ਦੀ ਹੋਵੇ ਤੇ ਭਾਵੇਂ ਆਮ ਪਾਰਟੀ ਦੀ ਹੋਵੇ। ਬੀਜੇਪੀ ਦੀ ਪਾਰਟੀ ਦੇ ਵਿੱਚ ਸਾਡੇ ਮੋਦੀ ਸਾਹਿਬ, ਸਾਡੇ ਅਮਿਤ ਸ਼ਾਹ ਤੇ ਸਾਡੇ ਜਿਹੜੇ ਆ ਜੋਗੀ ਸਾਹਿਬ ਬਿਲਕੁਲ ਘਟੀਆ ਇਨਸਾਨ ਨੇ, ਜਿਹਨਾਂ ਨੇ ਪੰਜਾਬ ਨੂੰ, ਪੂਰੇ ਦੇਸ਼ ਨੂੰ ਵੇਚ ਕੇ ਖਾ ਲਿਆ ਆ। ਇਸ ਕਰਕੇ ਮੈਂ ਬੇਨਤੀ ਕਰਾਂਗਾ ਕਿ ਜਿਹੜੀ ਸਾਡੀ
ਦੂਸਰੀ ਗੱਲ, ਹੁਣ ਇਲੈਕਸ਼ਨ ਕਾਫੀ ਗਰਮ ਹੋ ਚੁੱਕਾ ਹੈ। ਮੈਂ ਇੱਕ ਗੱਲ ਦਿੱਤੀ ਵੀ ਤੁਹਾਡੇ ਪਿੰਡ ਮੈਂ ਮੌਜੂ ਪਹਿਲੇ ਕਈ ਦੱਸ ਚੁੱਕਾ ਕਿ ਕਈ ਧੜੇ ਹੁੰਦੇ ਸੀਗੇ, ਜਦੋਂ ਸਾਡੇ ਢਿੱਲੋਂ ਗਰੁੱਪ ਹੋ ਗਿਆ, ਟਾਂਡਾ ਗਰੁੱਪ ਹੋ ਗਿਆ, ਕੰਡਾ ਗਰੁੱਪ ਹੋ ਗਿਆ, ਵੋਟ ਇਹ ਕਾਂਗਰਸ ਨੂੰ ਪੈਂਦੀ ਸੀ, ਪਲੱਸ ਅਸੀਂ ਮਰਤਾਨੀਆਂ ਤੁਰ ਪੈਂਦੇ ਸੀਗੇ ਤੇ ਉਹ ਲੀਡ ਹੋ ਜਾਂਦੀ ਸੀ, ਜਿੱਤ ਜਾਂਦੇ ਸੀ। ਤੇ ਹੁਣ ਤਾਂ ਬੜੀ ਖੁਸ਼ੀ ਗੱਲ ਹੋਣੀ, ਸਾਰੇ ਇੱਕੋ ਹੀ ਹੱਥ 'ਚ ਹੋ ਗਏ ਨੇ। ਹਾਂਜੀ, ਉਹ ਇਹ ਮੈਂ ਇੱਕ ਮੇਰਾ ਜੋ ਅੰਦਾਜ਼ਾ ਵੀ ਇਹ ਰਿਕਾਰਡ ਤੋੜ ਜਿੱਤ ਨਾਲ ਇੱਥੋਂ ਤੁਸੀਂ ਆਓਗੇ ਚਾਵਲ ਦੋਵੇਂ ਬੂਥ। ਹਾਂਜੀ, ਬਾਕੀ ਆਪਾਂ ਤਾਂ ਪੂਰੇ ਹੱਕ 'ਚ ਕੰਮ ਕਰਨਾ। ਮੈਂ ਜਿਹੜੇ ਉਹ ਹੁਣ ਵਿੱਚ ਬੈਠੇ ਸੋਚਦੇ ਹੋਣਗੇ ਵੀ ਇਹਦੇ ਪਿੱਛੇ ਆ ਝਾੜੂ ਤੁਰ ਫਿਰਦੇ ਹੁਣ ਆ ਗਏ। ਝਾੜੂ ਵਿੱਚ ਜਾਣ ਦੇ ਮੇਰੇ ਦੋ ਕਾਰਨ ਸੀਗੇ, ਮੈਂ ਕਲੀਅਰ ਕਰ ਦੇਣਾ ਚਾਹੁੰਦਾ। ਇੱਕ ਮਨ ਦੀ ਸੋਚ ਸੀਗੀ ਤੇ ਦੂਜਾ ਪਿੰਡ ਦੀ ਰਾਜਨੀਤੀ ਗੰਦੀ ਹੋਣ ਕਰਕੇ ਉਹਦੇ ਅਗੇਂਸਟ ਆਵਾਜ਼ ਉਠਾਉਣ ਕਰਕੇ। ਚਲੋ ਹੌਲੀ ਹੌਲੀ ਕਹਿੰਦੇ ਸਿਆਸੀ ਬੰਦੇ ਨੂੰ ਸਾਰੀਆਂ ਗੱਲਾਂ ਸੁਣਨੀਆਂ ਪੈਂਦੀਆਂ ਨੇ, ਉਹ ਕਈ ਆਵਾਂ ਕਿ ਜ਼ਿਆਦਾ ਹੋ ਜਾਂਦਾ, ਕਿਤੇ ਘੱਟ ਹੋ ਜਾਂਦਾ। ਹਾਂਜੀ, ਤੇ ਮੈਂ ਇਹ ਕਹਾਂਗਾ ਵੀ ਤੁਸੀਂ ਸਾਰਿਆਂ ਦੀ ਸੁਣੋ ਬਾਊ ਜੀ, ਤੁਸੀਂ।
ਕੀ ਫਤਿਹ। ਬਹੁਤ ਹੀ ਰਿਸਪੈਕਟਡ ਸਾਡੇ ਸ੍ਰੀਮਤੀ ਅਰੁਣਾ ਚੌਧਰੀ ਜੀ, ਬਾਬੂ ਅਸ਼ੋਕ ਜੀ, ਉਹਨਾਂ ਨਾਲ ਵਿਰਾਜਮਾਨ ਅਹੁਦੇਦਾਰ, ਪਿੰਡ ਦੀ ਸਮੂਹ ਸਾਧ ਸੰਗਤ ਜੀ, ਮੈਂ ਸਾਰਿਆਂ ਨੂੰ ਜੀ ਆਇਆਂ ਕਹਿੰਦਾ ਹਾਂ, ਕਿਉਂਕਿ ਤੁਸੀਂ ਆਪਣੇ ਇਸ ਗਰਮੀ ਦੇ ਮੌਸਮ ਵਿੱਚ ਆਪਣਾ ਕੀਮਤੀ ਸਮੇਂ ਕੱਢ ਕੇ ਇਸ ਜਗ੍ਹਾ ਤੇ ਸ਼੍ਰੀਮਤੀ ਅਰੁਣਾ ਚੌਧਰੀ ਜੀ ਦੇ ਬਾਊ ਜੀ ਦੇ ਵਿਚਾਰ ਸੁਣਨ ਆਏ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਸਾਰਿਆਂ ਨੂੰ ਪਤਾ ਹੈ ਕਿ ਅੱਜ ਅਸੀਂ ਇੱਥੇ ਇਕੱਠੇ ਕਿਉਂ ਹੋਏ ਹਾਂ, ਕਿਉਂਕਿ ਐਮਪੀ ਦੇ ਇਲੈਕਸ਼ਨ ਜਿਨ੍ਹਾਂ ਨੇ ਇਸ ਵੇਲੇ ਪੂਰਾ ਜ਼ੋਰ ਫੜਿਆ ਹੋਇਆ ਹੈ, ਔਰ ਇਸ ਵਾਰ ਦਾ ਇਲੈਕਸ਼ਨ ਜਿਹੜਾ ਹੈ ਉਹ ਜਿੱਤ ਔਰ
ਨਿਵਾਸੀ ਵੀਰੋ, ਭੈਣੋ, ਭਰਾਓ, ਬੱਚਿਓ, ਖਾਸ ਤੌਰ ਤੇ ਇੱਥੇ ਬੈਠੀ ਇਸ ਪਿੰਡ ਦੀ ਕਰੀਮ, ਜਿਨ੍ਹਾਂ ਨੇ ਇਸ ਪਿੰਡ ਨੂੰ ਸਵਾਰਨ ਦੇ ਵਿੱਚ, ਅੱਗੇ ਲਿਜਾਣ ਦੇ ਵਿੱਚ ਬੜੀ ਕੰਟਰੀਬਿਊਟ ਕੀਤਾ। ਇਹੀ ਮੂਰਤੀਆਂ ਨੇ ਜਿਹੜੀਆਂ ਇੱਥੇ ਬੈਠੀਆਂ। ਸਭ ਤੋਂ ਪਹਿਲਾਂ ਤੇ ਮੈਂ ਤੁਹਾਡਾ ਸਾਰਿਆਂ ਦਾ ਮਸ਼ਕੂਰ ਹਾਂ ਕਿ ਤੁਸੀਂ ਇਸ ਮੀਟਿੰਗ ਦਾ ਆਯੋਜਨ ਕੀਤਾ ਤੇ ਇਸ ਤੋਂ ਪਹਿਲਾਂ ਇਸ ਪਿੰਡ ਦੇ ਵਿੱਚ ਮੀਟਿੰਗ ਦਾ ਆਯੋਜਨ ਕਰਨ ਵਾਲੇ ਕੋਈ ਹੋਰ ਹੁੰਦੇ ਸੀ, ਹੈਗੇ ਤੁਸੀਂ ਹੋਈ ਸੀ, ਪਰ ਗਾਂਹ ਕਿਸੇ ਹੋਰ ਨੂੰ ਕੀਤਾ ਦਾ ਸੀ ਤੁਸੀਂ। ਸਾਡੀ ਆਮ ਤੌਰ ਤੇ ਆਦਤ ਹੈ ਵੀ ਜਿਹੜੇ ਵੀ ਪਿੰਡ 'ਚ ਜਾਣਾ, ਜਿਹਨੂੰ ਪਿੰਡ ਵਾਲੇ ਮੋਹਤਬਰ ਸਮਝਦੇ ਨੇ ਜਾਂ ਜਿਹਨੂੰ ਅੱਗੇ ਕਰਦੇ ਨੇ, ਅਸੀਂ ਕਹਿੰਦੇ ਠੀਕ ਆ ਭਾਈ, ਸਾਨੂੰ ਕਬੂਲ ਆ। ਲੇਕਿਨ ਪਤਾ ਨਹੀਂ, ਮੈਨੂੰ ਸਮਝ ਨਹੀਂ ਆਈ, ਕਈ ਲੋਕਾਂ ਦੀ ਐਸਾ ਸਿਲਸਿਲਾ ਹੈ ਕਿ ਜੇ ਮੈਨੂੰ ਦੇ ਦਿਓ ਟਿਕਟ ਤੇ ਮੈਂ ਕਾਂਗਰਸੀ, ਤੇ ਜੇ ਕਿਸੇ ਹੋਰ ਨੂੰ ਟਿਕਟ ਦੇ ਦਿਓ ਤੇ ਮੈਂ ਬੀਜੇਪੀ ਦੀ ਜਾਂ ਅਕਾਲੀ ਦਲ ਜਾਂ ਝਾੜੂ। ਇਹ ਖੁਦਗਰਜ਼ੀ ਹੈ, ਇਹ ਬਹੁਤਾ ਚਿਰ ਨਹੀਂ ਚੱਲਦੀ। ਇਹ ਤੁਸੀਂ ਦੇਖਿਆ, ਗੁਰਦਾਸਪੁਰ ਦੇ ਵਿੱਚ ਕਾਂਗਰਸ ਦੀ ਸਿਆਸਤ ਡਾਵਾਂਡੋਲ ਇਸੇ ਕਰਕੇ ਹੋ ਗਈ ਕਿ ਜੇ ਮੈਨੂੰ ਮਿਲ ਗਈ ਟਿਕਟ ਤੇ ਮੈਂ ਕਾਂਗਰਸੀ, ਤੇ ਜੇ ਐਸਡੀਓ ਸਾਹਿਬ ਨੂੰ ਮਿਲ ਗਈ ਜਾਂ ਕੇਬਲ ਨੂੰ ਮਿਲ ਗਈ ਜਾਂ ਖੰਡਾ ਸਾਹਿਬ ਨੂੰ ਮਿਲ ਗਈ ਤੇ ਮੈਂ ਬੀਜੇਪੀ ਜਾਂ ਅਕਾਲੀ ਦਲ। ਕੰਮ ਕਰਕੇ ਆਇਆ ਔਰ ਇਕਨੋਮਿਕ ਸਕੂਲ ਆਫ ਲੰਡਨ ਤੋਂ ਪੀਐਚਡੀ ਕਰਕੇ ਆਏ ਸੀ। ਉਹਨੇ ਸੋਚ ਸੋਚੀ ਕਿ ਤੁਸੀਂ ਦੋ ਰੁਪਏ ਕਿਲੋ ਕਣਕ ਗਰੀਬ ਆਦਮੀ ਨੂੰ ਦਿਓ, ਔਰ ਉਹਨੇ ਕਿੰਨਾ ਵਧੀਆ ਕਾਨੂੰਨ ਬਣਾਇਆ ਬਈ ਸਿਰਫ ਐਸਸੀ, ਬੀਸੀ, ਕ੍ਰਿਸਚਨ ਨੂੰ ਨਹੀਂ, ਜਿਹੜਾ ਵੀ ਗਰੀਬ ਹੈ, ਕਿਉਂਕਿ ਹਰ ਕੌਮ ਦੇ ਵਿੱਚ ਗਰੀਬੀ ਹੈਗੀ ਹੈ, ਕੋਈ ਜ਼ਰੂਰੀ ਨਹੀਂ।